ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸੰਗਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅੱਠ ਸੌ ਇਕਿਆਸੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਮਕਲੀ ਮਹੱਲਾ ਚੌਥਾ। ਹਰ ਕੇ ਸਖਾ ਸਾਧ ਜਨ। ਕਹਿੰਦੇ ਜਿਹੜੇ ਸਾਧ ਜਨ ਹਨ ਹਰ ਦੇ ਸਖੇ ਹਨ। ਇੱਕ ਹੁੰਦਾ ਮਤਰੇਈ ਮਾਂ ਦਾ ਪੁੱਤਰ, ਇੱਕ ਹੁੰਦਾ ਸਖਾ ਪੁੱਤਰ। ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਹਨ, ਕਹਿੰਦੇ ਭਾਈ ਜਿਹੜੇ ਸਾਧ ਜਨ ਹਨ ਨਾ, ਹਰ ਕੇ ਸਖਾ ਸਾਧ ਜਨ, ਜਿਹੜੇ ਸਾਧੂ ਜਨ ਹਨ ਰੱਬ ਦੇ ਸਖੇ ਹਨ। ਜਨ ਨੀਕੇ ਤਿਨ ਉੱਪਰ ਹਾਥ ਬਤਾਵੈ। ਕਹਿੰਦੇ ਉਹਨਾਂ ਦੇ ਉੱਪਰ ਆਪਣਾ ਹੱਥ ਰੱਖ ਦਿੰਦਾ ਹੈ, ਸਾਧੂ ਜਨਾਂ ਦੇ ਉੱਪਰ ਆਪਣਾ ਹੱਥ ਰੱਖਦਾ ਹੈ। ਕਿਉਂ? ਉਹ ਸਖੇ ਹਨ ਉਹਨਾਂ ਦੇ, ਅਸਲੀ ਹਨ। ਗੁਰਮੁਖ ਸਾਧ ਸੇਈ ਪ੍ਰਭ ਭਾਏ। ਜਿਹੜੇ ਗੁਰਮੁਖ ਹਨ ਨਾ, ਜਿਹੜੇ ਸਾਧ ਹਨ, ਕਹਿੰਦੇ ਰੱਬ ਨੂੰ ਉਹ ਭਾਉਂਦੇ ਹਨ, ਰੱਬ ਨੂੰ ਚੰਗੇ ਲੱਗਦੇ ਹਨ, ਭਾਉਂਦੇ ਹਨ ਗੁਰਮੁਖ। ਅਸੀਂ ਗੁਰਮੁਖ ਜਿਹੜਾ ਗੁਰੂ ਦੇ ਮੁਖ ਲੱਗਦਾ, ਗੁਰੂ ਦੀ ਗੱਲ ਮੰਨਦਾ, ਗੁਰੂ ਦੇ ਭਾਣੇ 'ਚ ਰਹਿੰਦਾ ਹੈ। ਪਹਿਲਾਂ ਗੁਰਮੁਖ ਬਣਦਾ, ਫਿਰ ਸਾਧ ਬਣ ਜਾਂਦਾ, ਫਿਰ ਸੰਤ ਬਣ ਜਾਂਦਾ। ਪਹਿਲੀ ਮੰਜ਼ਿਲ ਗੁਰਮੁਖ ਬਣਨ ਦੀ, ਗੁਰੂ ਦੀ ਹਰ ਗੱਲ ਮੰਨਣੀ, ਗੁਰੂ ਦੇ ਹੁਕਮ ਵਿੱਚ ਰਹਿਣਾ। ਗੁਰਮੁਖ ਸਾਧ ਸੇਈ ਪ੍ਰਭ ਭਾਏ, ਕਰ ਕਿਰਪਾ ਆਪ ਮਿਲਾਵੈ। ਕਹਿੰਦੇ ਕਿਰਪਾ ਕਰਕੇ ਪਰ ਆਪਣੇ ਨਾਲ ਇਹਨਾਂ ਨੂੰ ਮਿਲਾ ਲੈਂਦਾ, ਜੋਤ ਨਾਲ ਜੋਤ ਰਲ ਜਾਂਦੀ। ਰਾਮ ਮੋ ਕੋ ਹਰ ਜਨ ਮੇਲ। ਗੁਰੂ ਰਾਮਦਾਸ ਜੀ ਰੱਬ ਨਾਲ ਗੱਲ ਕਰਦੇ ਆ, ਕਹਿੰਦੇ ਮੈਨੂੰ ਹਰ ਜਨ ਹਨ ਨਾ, ਜਿਹੜੇ ਤੇਰੇ ਜਨ ਹਨ, ਮੈਨੂੰ ਉਹਨਾਂ ਨੂੰ ਮਿਲਾ ਦੇ।
ਕਿਉਂ ਪਹਿਲੀ ਕੜੀ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਧੂਆਂ ਨੂੰ ਮਿਲਣ ਦੀ ਰੀਤ ਪਾ ਦਿੱਤੀ ਹੈ। ਸਾਧੂਆਂ ਦੀ ਸੇਵਾ ਕਰਨ ਦੀ ਰੀਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾ ਦਿੱਤੀ ਹੈ। ਚੂੜਖਾਨੇ ਦੇ ਵਿੱਚ ਸਾਧੂਆਂ ਨੂੰ ਭੋਜਨ ਛਕਾਇਆ। ਇਹ ਸੱਚਾ ਸੌਦਾ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ। ਸੋ ਗੁਰੂ ਰਾਮਦਾਸ ਜੀ ਮਹਾਰਾਜ ਰੱਬ ਨੂੰ ਕਹਿੰਦੇ ਹਨ, ਕਰ ਕਿਰਪਾ ਆਪ ਮਿਲਾਵੈ ਰਾਮ ਮੋਕੋ ਹਰ ਜਨ ਮੇਲ। ਕਹਿੰਦਾ ਰੱਬ ਮੇਰਾ ਹਰ ਜਨ ਨਾਲ ਮੇਲ ਕਰਾ ਦੇ। ਰਾਮ ਮੋਕੋ ਹਰ ਜਨ ਮੇਲ ਮਨ ਭਾਵੈ। ਕਹਿੰਦਾ ਮੇਰਾ ਮਨ ਭਾਉਂਦਾ, ਮੇਰਾ ਮਨ ਕਹਿੰਦਾ ਕਿ ਮੈਨੂੰ ਸਾਧੂ ਸੰਤ ਮਿਲ ਜਾਣ। ਅਸੀਂ ਉਨੀ ਦੇਰ ਤੱਕ ਇਹ ਜੀਵਨ ਯਾਤਰਾ ਸਫਲ ਨਹੀਂ ਹੁੰਦੀ ਜਿੰਨੀ ਦੇਰ ਤੱਕ ਸਾਧੂ ਸੰਤ ਮਿਲਦੇ ਨਹੀਂ। ਸਤਸੰਗੀ ਘੜੇ 'ਚ ਪਾਣੀ ਪਾਉਣਾ ਹੋਵੇ ਨਾ, ਪਹਿਲਾਂ ਘੜੇ ਨੂੰ ਠਣਕਾ ਕੇ ਦੇਖਦੇ ਆ ਵੀ ਕਿਤੇ ਕੋਈ ਤੇੜ ਤਾਂ ਨਹੀਂ ਇਹਦੇ ਵਿੱਚ। ਪਹਿਲਾਂ ਠਣਕਾ ਕੇ ਦੇਖਦੇ ਆ ਆਵਾਜ਼ ਕਿੱਦਾਂ ਦੀ ਆਉਂਦੀ ਹੈ। ਜੇ ਤੇੜ ਹੋਵੇ ਫਿਰ ਪਾਣੀ ਨਹੀਂ ਪਾਉਂਦੇ ਉਹਦੇ ਵਿੱਚ, ਕਿਉਂ ਰਿਸ ਜਾਣਾ। ਇਸ ਤਰ੍ਹਾਂ ਹੀ ਸਾਧੂ ਸੰਤ ਸੰਤ ਪਹਿਲਾਂ ਇਸ ਮਨੁੱਖ ਨੂੰ ਠਣਕਾ ਕੇ ਦੇਖਦੇ ਆ ਬਈ ਇਹ ਕਿਤੇ ਫੁੱਟਿਆ ਪਿਆ ਤਾਂ ਨਹੀਂ ਘੜਾ, ਫਿਰ ਉਹਦੇ ਵਿੱਚ ਭਰ ਦਿੰਦੇ ਆ ਨਾਮ। ਐਸ ਮਨੁੱਖ ਨੂੰ ਖੜਕਾ ਕੇ ਦੇਖਦੇ ਆ ਸਾਧੂ ਸੰਤ। ਕਈ ਭੱਜ ਜਾਂਦੇ ਹਨ, ਕਈ ਟਿਕ ਜਾਂਦੇ ਹਨ। ਲੇਕਿਨ ਜਿਹਨੇ ਇਹਦੇ ਵਿੱਚ ਅੰਮ੍ਰਿਤ ਪਾਉਣਾ ਹੈ ਉਹਨੇ ਪਹਿਲਾਂ ਖੜਕਾ ਕੇ ਦੇਖਣਾ ਹੈ, ਕਿਉਂ ਅੰਮ੍ਰਿਤ ਬਹੁਤ ਕੀਮਤੀ ਚੀਜ਼ ਹੈ, ਇਸ ਤੋਂ ਵੱਡੀ ਕੋਈ ਦਾਤ ਨਹੀਂ ਹੈ ਸੰਸਾਰ ਦੇ ਵਿੱਚ। ਫੁੱਟੇ ਘੜੇ ਵਿੱਚ ਨਹੀਂ ਪਾਣੀ ਪਾ ਦੇਣਾ ਕਿਸੇ ਨੇ। ਅਮਿਓ ਅਮਿਓ ਹਰ ਰਸ ਹੈ ਮਿੱਠਾ। ਕਹਿੰਦੇ ਅਮਿਓ ਦਾ ਰਸ ਹੈ, ਅੰਮ੍ਰਿਤ ਕਰਨੇ ਵਾਲਾ ਜਿਹੜਾ ਹਰ ਰਸ ਹੈ ਬੜਾ ਮਿੱਠਾ ਹੈ। ਮਿਲ ਸੰਤ ਜਨਾ, ਕਹਿੰਦੇ ਮਿਲ ਸੰਤ ਜਨਾਂ ਨੂੰ, ਮਿਲ ਸੰਤ ਜਨਾ ਮੁਖ ਪਾਵੈ। ਕਹਿੰਦੇ ਤੇਰੇ ਮੁਖ ਦੇ ਵਿੱਚ ਸੰਤ ਪਾਉਣਗੇ ਇਹਨੂੰ।
ਅਸੀਂ ਤਾਂ ਸੰਤਾਂ ਕੋਲੋਂ ਛੁੱਟ ਛੁੱਟ ਭੱਜਦੇ ਹਾਂ। ਅਸੀਂ ਦੇਖੋ, ਇਹ ਜਿਹੜੀ ਬਾਣੀ ਹੈ ਨਾ ਗੁਰੂ ਨਾਨਕ ਦੇਵ ਜੀ ਦੀ, ਬੜੀ ਸਿੰਪਲ ਹੈ, ਬੜੀ ਸੌਖੀ ਹੈ ਇਹ, ਜਦੋਂ ਸਮਝੀਏ ਇਹਨੂੰ। ਅਮੀਓ ਅਮੀਓ ਹਰ ਰਸ ਹੈ ਮਿੱਠਾ। ਕਹਿੰਦੇ ਅੰਮ੍ਰਿਤ ਕਰਨੇ ਵਾਲਾ ਜਿਹੜਾ ਹਰ ਰਸ ਮਿੱਠਾ ਹੈ, ਮਿਲ ਸੰਤ ਜਨਾ। ਕਹਿੰਦੇ ਸੰਤ ਜਨਾਂ ਨੂੰ ਮਿਲ ਜਾ ਕੇ, ਸਾਧੂਆਂ ਨੂੰ ਮਿਲ, ਮੁਖ ਪਾਵੈ। ਕਹਿੰਦੇ ਤੇਰੇ ਮੁਖ ਦੇ ਵਿੱਚ ਪਾਉਣਗੇ ਅੰਮ੍ਰਿਤ। ਕੌਣ ਪਾਉਣਗੇ? ਸਾਧੂ ਪਾਉਣਗੇ। ਇਹ ਮੰਜ਼ਿਲ ਤਾਂ ਤੈਅ ਕਰਨੀ ਨਹੀਂ ਚਾਹੁੰਦਾ। ਸੈਸੀ ਇੱਕ ਬੱਚਾ ਜਦੋਂ ਸੋਝੀ ਨਹੀਂ ਨਾ, ਉਹ ਰੋਂਦਾ ਹੈ। ਕਿਸ ਵਾਸਤੇ? ਦੁੱਧ ਪੀਣ ਵਾਸਤੇ। ਲੇਕਿਨ ਉਹ ਆਪ ਦੁੱਧ ਪੀ ਨਹੀਂ ਸਕਦਾ ਬੱਚਾ, ਰੋਈ ਜਾਂਦਾ ਹੈ। ਲੇਕਿਨ ਉਸ ਦੀ ਮਾਤਾ ਉਸ ਦੇ ਮੁਖ ਦੇ ਵਿੱਚ ਦੁੱਧ ਪਾਉਂਦੀ ਹੈ। ਦੇਖਿਆ ਛੋਟਾ ਬੱਚਾ? ਇਸ ਤਰ੍ਹਾਂ ਹੀ ਅਸੀਂ ਬੱਚੇ ਹੀ ਹਾਂ, ਅਣਜਾਣ ਹੀ ਹਾਂ, ਅਸੀਂ ਇਸ ਅੰਮ੍ਰਿਤ ਨੂੰ ਆਪਣੇ ਮੁਖ ਵਿੱਚ ਨਹੀਂ ਪਾ ਸਕਦੇ। ਅਸੀਂ ਇਸ ਬਾਣੀ ਨੂੰ ਆਪਣੇ ਮੁਖ ਵਿੱਚ ਨਹੀਂ ਪਾ ਸਕਦੇ। ਇਹ ਕਿਸ ਨੇ ਪਾਉਣੀ ਹੈ ਸਾਡੇ ਮੂੰਹ ਦੇ ਵਿੱਚ? ਇਹ ਸੰਤਾਂ ਨੇ ਪਾਉਣੀ ਆ ਭਾਈ। ਅਮੀਓ ਅਮੀਓ ਹਰ ਰਸ ਹੈ ਮਿੱਠਾ, ਮਿਲ ਸੰਤ ਜਨਾ ਮੁਖ ਪਾਵੈ। ਕਹਿੰਦੇ ਕਿ ਜਮਾਂ ਹੀ ਸੌਖਾ ਹੈ। ਕਹਿੰਦੇ ਸੰਤ ਜਨਾਂ ਨੂੰ ਮਿਲ ਲਾ, ਤੇਰੇ ਮੁਖ ਵਿੱਚ ਪਾ ਦੇਣਗੇ। ਗੱਲ ਤਾਂ ਨਿਬੇੜ ਦਿੱਤੀ ਹੈ ਗੁਰੂ ਨੇ ਕਿ ਅਸੀਂ ਆਪਣੇ ਆਪ ਤੇ ਪਾਠ ਨਹੀਂ ਕਰ ਸਕਦੇ। ਇਸ ਪੂੰਜੀ ਨੂੰ ਸੰਤ ਸੌਂਪਦੇ ਹਨ। ਔਰ ਰਹੋ ਹਰ ਕੇ ਲੋਗ ਰਾਮ ਜਨ ਉੱਤਮ। ਕਹਿੰਦੇ ਜਿਹੜੇ ਹਰ ਦੇ ਲੋਕ ਆ ਨਾ, ਜਨ ਹਨ, ਜਿਹੜੇ ਸਾਧੂ ਹਨ, ਉੱਤਮ ਹਨ। ਮਿਲ ਉੱਤਮ ਪਦਵੀ ਪਾਵੈ। ਕਹਿੰਦੇ ਉਹਨਾਂ ਨੂੰ ਮਿਲ ਜਾ, ਸਾਧੂ ਸੰਤਾਂ ਨੂੰ ਮਿਲ ਜਾ, ਕਹਿੰਦੇ ਉੱਤਮ ਪਦਵੀ ਪਾਵੈ। ਕਹਿੰਦੇ ਤੂੰ ਵੀ ਉੱਤਮ ਪਦਵੀ ਪਾ ਲਏਗਾ। ਸਾਧੂ ਸੰਤਾਂ ਨੇ ਪਦਵੀ ਦੇਣੀ ਹੈ, ਲੇਕਿਨ ਪਹਿਲਾਂ ਉਹਨਾਂ ਨੇ ਇਮਤਿਹਾਨ ਲੈਣਾ ਹੈ। ਸਵਾਲ ਦਾ ਜਵਾਬ ਸਾਨੂੰ ਇੱਕ ਨਹੀਂ ਆਉਂਦਾ, ਲੇਕਿਨ ਪਦਵੀ ਅਸੀਂ ਪਾਉਣੀ ਚਾਹੁੰਦੇ ਹਾਂ। ਮਾਸਟਰ ਕਿਸ ਨੂੰ ਪਾਸ ਕਰਦਾ ਹੈ? ਜਿਹੜਾ ਸਵਾਲ ਦਾ ਜਵਾਬ ਸਹੀ ਦੇ ਦਿੰਦਾ, ਮਾਸਟਰ ਉਹਨੂੰ ਪਾਸ ਕਰ ਦਿੰਦਾ।
ਹਰ ਕੇ ਲੋਗ ਰਾਮ ਜਨ ਉੱਤਮ ਮਿਲ ਉੱਤਮ ਪਦਵੀ ਪਾਵੈ, ਹਮ ਹੋਵਤ ਚੇਰੀ। ਕਹਿੰਦਾ ਮੈਂ ਤਾਂ ਉਹਨਾਂ ਦੀ ਚੇਲੀ ਬਣ ਜਾਵਾਂ। ਹਮ ਹੋਵਤ ਚੇਰੀ ਦਾਸ ਦਾਸਨ ਕੀ। ਕਿਹਨਾਂ ਦੀ? ਦਾਸਾਂ ਦੀ, ਜਿਹੜੇ ਰੱਬ ਦੇ ਦਾਸ ਹਨ, ਸਾਧੂ ਹਨ। ਕਹਿੰਦੇ ਮੈਂ ਉਹਨਾਂ ਦੀ ਚੇਲੀ ਬਣ ਜਾਵਾਂ। ਇਹ ਜੀਵ ਆਤਮਾ ਸਾਧੂ ਸੰਤਾਂ ਦੀ ਚੇਲੀ ਬਣਨ ਵਾਸਤੇ ਲੋਚਦੀ ਹੈ। ਲੇਕਿਨ ਸਾਧੂ ਚੇਲੀ ਕਦੋਂ ਬਣਾਉਂਦੇ ਆ? ਜਦੋਂ ਪਹਿਲਾਂ ਖੜਕਾ ਕੇ ਦੇਖਦੇ ਆ, ਟਣਕਾ ਕੇ ਦੇਖਦੇ ਆ ਨਾ। ਪਹਿਲਾਂ ਕੋਈ ਘੁਮਾਰ ਤੋਂ ਕੋਈ ਭਾਂਡਾ, ਘੜਾ, ਘੜੋਲੀ ਲੈਣਾ ਹੁੰਦਾ ਸੀ ਨਾ, ਅਗਲਾ ਕਹਿੰਦੇ ਇਹਨੂੰ ਦਾਣੇ ਵੀ ਦੇਣੇ ਆ, ਇਹਨੂੰ ਪੈਸੇ ਵੀ ਦੇਣੇ ਆ, ਕਿਤੇ ਫੁੱਟਿਆ ਹੀ ਨਾ ਹੋਵੇ ਇਹ। ਟਣਕਾ ਕੇ ਦੇਖਦੇ ਆ, ਠਣਕਾ ਕੇ ਦੇਖਦੇ। ਹਮ ਹੋਵਤ ਚੇਰੀ ਦਾਸ ਦਾਸਨ ਕੀ, ਮੇਰਾ ਠਾਕਰ ਖੁਸ਼ੀ ਕਰਾਵੈ। ਕਹਿੰਦਾ ਮੇਰਾ ਠਾਕਰ ਨਾ ਫਿਰ ਰੱਬ ਮੇਰਾ ਖੁਸ਼ੀ ਹੁੰਦਾ ਹੈ। ਕਦੋਂ? ਜਦੋਂ ਮੈਂ ਸਾਧੂਆਂ ਦੀ ਚੇਲੀ ਬਣਦੀ ਹਾਂ, ਫਿਰ ਰੱਬ ਖੁਸ਼ੀ ਹੁੰਦਾ ਹੈ। ਰੱਬ ਕਦੋਂ ਖੁਸ਼ੀ ਹੁੰਦਾ ਹੈ? ਜਦੋਂ ਅਸੀਂ ਸਾਧੂਆਂ ਦੇ ਚੇਲੇ ਬਣਦੇ ਹਾਂ, ਚੇਲੀਆਂ ਬਣਦੇ ਹਾਂ, ਫਿਰ ਰੱਬ ਖੁਸ਼ ਹੁੰਦਾ। ਸਾਡੇ ਮਨ ਦੇ ਜੋ ਹੋਰ ਵਹਿਮ ਹੈ ਕਿ ਰੱਬ ਨੂੰ ਖਿਲਾਵਾਂਗੇ ਕੁਛ, ਰੱਬ ਖੁਸ਼ ਹੋ ਜੂ। ਭਾਈ ਰੱਬ ਨੇ ਤਾਂ ਖਾਂਦੇ ਹੀ ਕੁਛ ਨਹੀਂ, ਰੱਬ ਤਾਂ ਪੌਣਾ ਹਰੀ ਹੈ। ਸ਼ਰਮ ਖੰਡ ਕੀ ਬਾਣੀ ਰੂਪ, ਸ਼ਰਮ ਖੰਡ, ਇਹ ਬਾਣੀ ਰੱਬ ਦਾ ਰੂਪ ਹੈ। ਇਹ ਬਾਣੀ ਹੁਣ ਰੋਟੀਆਂ ਥੋੜ੍ਹਾ ਛਕਦੀ ਹੈ ਕਿਤੇ। ਦੇਖਿਆ ਕਦੇ ਗੁਰੂ ਗ੍ਰੰਥ ਸਾਹਿਬ ਰੋਟੀ ਖਾਂਦੇ ਆ ਬੈਠੇ? ਭਾਈ ਇਹ ਤਾਂ ਨਾਮ ਛਕਦੇ ਆ। ਜਿਹੜੇ ਪੌਣਾ ਹਰੀ ਸੰਤ ਹੁੰਦੇ ਆ ਨਾ, ਸੁਣਿਆ ਤਾਂ ਹੈ, ਆਪਾਂ ਦੇਖੇ ਨਹੀਂ ਪੌਣਾ ਹਰੀ ਸੰਤ, ਸੁਣਿਆ ਜ਼ਰੂਰ ਹੈ। ਪੌਣਾ ਹਵਾ ਨੂੰ ਕਹਿੰਦੇ, ਉਹ ਹਵਾ ਨਾਲੇ ਰੱਜਦੇ ਆ। ਇਹ ਜਿਹਾ ਕੌਤਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿਖਾਇਆ। ਕਹਿੰਦੇ ਤੂੰ ਗੁਰੂ ਨਹੀਂ ਬਣ ਸਕਦਾ, ਤੂੰ ਹੱਜ ਨਹੀਂ ਕੀਤਾ। ਹੱਜ ਕਰਨੇ ਵਾਸਤੇ ਚਲੇ, ਕਹਿੰਦੇ ਭਾਈ ਹੱਜ ਕਰਾ ਦਿਓ। ਉੱਥੇ ਪਹੁੰਚ ਗਏ, ਸਵੇਰੀਓਂ ਕਹਿੰਦੇ ਭਾਈ ਵਾਰੀ ਆਊਗੀ। ਰਾਤ ਨੂੰ ਪੈ ਗਏ, ਪੈ ਗਏ ਆ ਕੇ ਕਹੇ ਤੈਂ ਪੈਰ ਕਹਿੰਦੇ ਸਾਡੇ ਮੱਕੇ ਕੰਨੀ ਨੂੰ ਕਰੇ ਆ, ਤੂੰ ਦੁਸ਼ਟ ਹੈ।
ਦੂਏ ਪਾਸੇ ਕਰ ਲਾ, ਦੂਏ ਪਾਸੇ ਕਰਤੇ, ਮੱਕਾ ਫੇਰ ਉਧਰ ਘੁੰਮ ਗਿਆ। ਫੇਰ ਆ ਕੇ ਗੁੱਸੇ 'ਚ ਕਹਿੰਦੇ ਤੈਨੂੰ ਦਿਖਦਾ ਨਹੀਂ, ਤੇ ਫੇਰ ਉਧਰ ਨੂੰ ਕਰ ਲੈ। ਸਤਸੰਗੀ ਚਾਰੇ ਪਾਸੇ ਨੂੰ ਘੁਮਾਇਆ ਮੱਕੇ ਨੂੰ। ਆਖਰ ਜਾ ਕੇ ਗੁੱਸੇ 'ਚ ਆ ਕੇ ਬਾਬੇ ਨਾਨਕ ਦੀਆਂ ਲੱਤਾਂ ਫੜ ਕੇ ਭਗਾ ਕੇ ਪਰਾਂ ਮਾਰੀਆਂ। ਇੱਧਰ ਕਰ ਲਾ ਕਹਿੰਦੇ, ਉਹ ਡੇਰਾ ਉਹ ਮੱਕਾ ਉਧਰੇ ਘੁੰਮ ਗਿਆ। ਹੈ ਕੋਈ ਸੰਸਾਰ 'ਚ ਮੱਕੇ ਨੂੰ ਘੁਮਾਉਣੇ ਵਾਲਾ? ਗੱਡੀਆਂ ਘੁਮਾਉਣੇ ਵਾਲੇ ਜ਼ਰੂਰ ਆ, ਲੇਕਿਨ ਮੱਕੇ ਨੂੰ ਘੁਮਾਉਣੇ ਵਾਲੀ ਤਾਕਤ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਤਾਕਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈ, ਲੇਕਿਨ ਸਾਡਾ ਵਿਸ਼ਵਾਸ ਟਿਕਦਾ ਹੈ ਕਿ ਨਹੀਂ ਟਿਕਦਾ, ਗੱਲ ਇੱਥੇ ਰੁਕੀ ਹੋਈ ਹੈ। ਅੰਮ੍ਰਿਤਧਾਰੀ ਸਿੱਖ ਬਣਿਆ, ਕੀ ਕਰਦਾ ਹੈ? ਮੜਿਆ ਮਸਾਣਾ ਤੇ ਜਾ ਕੇ ਉੱਥੇ ਕਦੇ ਚੌਲਾਂ ਦਾ ਜੱਗ ਲਾਉਂਦਾ, ਕਦੇ ਪਾਣੀ ਦੀਆਂ ਛਬੀਲਾਂ ਲਾਉਂਦਾ। ਬਾਬੇ ਨਾਨਕ ਦੇ ਦਰਬਾਰ ਤੋਂ ਛੁੱਟ ਛੁੱਟ ਭੱਜਦਾ। ਗੱਲ ਪੌਣਾ ਹਾਰੇ ਦੀ ਸੀ। ਫੇਰ ਸਵੇਰੇ ਕਹਿੰਦੇ ਵੀ ਹੱਜ ਕਰਾ ਦਿਓ। ਕਹਿੰਦੇ ਤੈਂ ਭਾਈ ਰੋਜ਼ੇ ਨਹੀਂ ਰੱਖੇ, ਰੋਜ਼ੇ ਰੱਖਣੇ ਪੈਂਦੇ ਤਾਂ ਹੱਜ ਹੁੰਦਾ। ਸਿੱਧ ਸਿੰਘ ਇਹ ਜਿਹਾ ਕੌਤਕ ਦਿਖਾਇਆ, ਇੱਕ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਵੀ ਨਹੀਂ ਪੀਤਾ। ਭੋਜਨ ਤਾਂ ਬੜੀ ਦੂਰ ਦੀ ਗੱਲ, ਇੱਕ ਸਾਲ ਪਾਣੀ ਵੀ ਨਹੀਂ ਪੀਤਾ। ਇੱਥੇ ਦਸ ਮਿੰਟ ਬੈਠਣਾ ਹੋਵੇ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ, ਜਦ ਇਹ ਕਹਿੰਦੇ ਸੰਗਤ ਬੜੀ ਪਿਆਸੀ ਹੈ, ਇਹਨੂੰ ਪਾਣੀ ਪਿਲਾਓ ਲਿਆ ਲਿਆ। ਉਹ ਬੈਠੇ ਕਿਹਦੇ ਦਰਬਾਰ ਦੇ ਵਿੱਚ ਆ? ਜਿਹੜਾ ਸਾਲ ਵੀ ਪਾਣੀ ਨਹੀਂ ਪੀਂਦਾ ਉਸ ਦੇ ਦਰਬਾਰ 'ਚ ਬੈਠੇ ਆ। ਹੁੰਦਾ ਨਾ ਜਦੇ ਭਰ ਭਰ ਗਲਾਸ ਪਾਣੀ ਦੇ, ਕਹਿੰਦੇ ਬੜੀ ਗਰਮੀ ਆ, ਬੜੀ ਧੁੱਪ ਹੈ, ਬੜਾ ਕੁਛ ਉਹ ਹੈ, ਲੇਕਿਨ ਇੱਧਰ ਗੁਰੂ ਤੱਤੀ ਤਵੀ ਤੇ ਬੈਠ ਕੇ ਵੀ ਸੇਕ ਨਹੀਂ ਲੱਗ ਰਿਹਾ।
ਹਮ ਹੋਵਤ ਚੇਰੀ ਦਾਸ ਦਾਸਨ ਕੀ, ਮੇਰਾ ਠਾਕਰ ਖੁਸ਼ੀ ਕਰਾਵੈ। ਗੱਲ ਰੱਬ ਨੂੰ ਖੁਸ਼ ਕਰਨ ਦੀ ਹੈ ਕਿ ਰੱਬ ਖੁਸ਼ੀ ਕਿਸ ਕਾ ਹੁੰਦਾ। ਸੇਵਕ ਜਨ ਸੇਵੈ ਸੇ ਬੜ ਭਾਗੀ। ਕਹਿੰਦੇ ਉਹ ਸੇਵਕ ਭਾਈ ਬੜੇ ਭਾਗਾਂ ਵਾਲੇ ਹਨ। ਸੇਵਕ ਜਨ ਸੇਵੈ, ਦੇਖੋ ਕੀ ਲਿਖਿਆ, ਕਹਿੰਦੇ ਜਿਹੜੇ ਜਨ ਦੀ ਸੇਵਾ ਕਰਦੇ ਹਨ ਉਹ ਸੇਵਕ ਵੱਡੇ ਭਾਗਾਂ ਵਾਲੇ ਹਨ। ਜਿਹੜੇ ਸਾਧੂ ਸੰਤਾਂ ਦੀ ਸੇਵਾ ਕਰਦੇ ਹਨ ਉਹ ਵੱਡੇ ਭਾਗਾਂ ਵਾਲੇ ਹਨ। ਸੇਵਕ ਜੇ ਜਨ ਸੇਵੇ ਬੜ ਭਾਗੀ, ਰਿੱਧ ਮਨ ਤਨ ਪ੍ਰੀਤ ਲਗਾਵੈ। ਬਿਨ ਪ੍ਰਤੀਤੀ ਕਰੇ ਬਹੁ ਬਾਤਾਂ। ਕਹਿੰਦੇ ਪ੍ਰਤੀਤ ਨਹੀਂ ਕਰਦਾ, ਗੱਲਾਂ ਬੜੀਆਂ ਕਰਦਾ। ਕੂੜ ਬੋਲ ਕੂੜੋ ਫਲ ਪਾਵੈ। ਕਹਿੰਦੇ ਝੂਠ ਬੋਲਦਾ ਫਿਰ ਝੂਠ ਦਾ ਹੀ ਫਲ ਪਾਉਂਦਾ। ਮੋਕੋ ਧਾਰ ਕਿਰਪਾ ਜਗ ਜੀਵਨ ਦਾਤੈ। ਕਹਿੰਦੇ ਜੱਗ ਨੂੰ ਜੀਵਨ ਦੇਣੇ ਵਾਲਾ ਦਾਤਾ ਹੈ, ਮੇਰੇ ਪਰ ਕਿਰਪਾ ਕਰ। ਹਰ ਸੰਤ ਪੱਗੀ ਲੈ ਪਾਵੈ। ਕਹਿੰਦਾ ਮੈਂ ਤਾਂ ਸੰਤਾਂ ਦੇ ਪੈਰਾਂ 'ਚ ਪੈ ਜਾਵਾਂ। ਕੌਣ ਕਹਿ ਰਹੇ ਆ? ਗੁਰੂ ਰਾਮਦਾਸ ਜੀ ਮਹਾਰਾਜ। ਉਹ ਤਾਂ ਸੰਤਾਂ ਦੇ ਪੈਰਾਂ 'ਚ ਪੈਣ ਵਾਸਤੇ ਰਾਜੀ ਆ, ਅਸੀਂ ਅਨਕਾਰੀ ਹਾਂ, ਅਸੀਂ ਨਹੀਂ ਪੈਣਾ ਚਾਹੁੰਦੇ ਸੰਤਾਂ ਦੇ ਪੈਰਾਂ ਦੇ ਵਿੱਚ। ਗੁਰੂ ਤਾਂ ਰੱਬ ਨਾਲ ਗੱਲਾਂ ਕਰਦੇ ਆ। ਮੋਕੋ ਧਾਰ ਕਿਰਪਾ ਜਗਜੀਵਨ ਦਾਤੇ, ਹਰ ਸੰਤ ਪੱਗੀ ਲੈ ਪਾਵੈ। ਹਉ ਕਾਟੂ ਕਾਟ ਬਾਢ ਸਿਰ ਰਾਖੂੰ। ਕਹਿੰਦੇ ਮੈਂ ਤਾਂ ਕੱਟ ਕੇ ਵੱਢ ਕੇ ਆਪਣਾ ਸਿਰ ਰੱਖ ਦੇਵਾਂ ਸੰਤਾਂ ਦੇ ਮੂਹਰੇ। ਰੱਖਦੇ ਆ ਅਸੀਂ ਤਾਂ ਪਾਣੀ ਦਾ ਗਲਾਸ ਨਹੀਂ ਸੰਤਾਂ ਨੂੰ ਪਿਲਾ ਕੇ ਰਾਜੀ। ਰਸਤਾ ਬਦਲ ਲੈਂਦੇ ਆ ਕਿ ਕਾਹਨੂੰ ਮੱਥੇ ਲੱਗਣਾ ਹੈ। ਕਾਹਦੇ ਕਰਕੇ? ਐ ਗ੍ਰਹਿਸਤ ਕਰਕੇ, ਐ ਸਰੀਕੇਬਾਜ਼ੀ ਕਰਕੇ। ਇਹ ਸਰੀਕੇਬਾਜ਼ੀ ਇਹ ਗਾਲ ਰਹੀ ਹੈ ਸਾਨੂੰ। ਇੱਧਰ ਬਚਨ ਹਨ, ਕਹਿੰਦੇ ਮੈਂ ਤਾਂ ਆਪਣਾ ਸਿਰ ਵੱਢ ਕੇ ਰੱਖ ਦੇਵਾਂ ਸੰਤਾਂ ਅੱਗੇ। ਹਉ ਕਾਟੂ ਕਾਟ ਬਾਢ ਸਿਰ ਰਾਖੂੰ, ਕੱਟ ਕੇ ਵੱਢ ਕੇ ਸਿਰ ਰੱਖ ਦੇਵਾਂ। ਜਿਤ ਨਾਨਕ ਸੰਤ ਚੜ੍ਹ ਆਵੈ। ਕਹਿੰਦੇ ਸੰਤ ਜਿਹਦੇ ਪਰ ਨੂੰ ਚੜ੍ਹ ਕੇ ਆ ਜਾਣ, ਮੇਰੇ ਸਿਰ ਵੱਢੇ ਵੇ ਨੂੰ ਸੰਤ ਚੜ੍ਹ ਕੇ ਆ ਜਾਣ। ਕਾਟ ਹਉ ਕਾਟੂ ਕਾਟ ਵੱਢ ਸਿਰ ਰਾਖੂੰ, ਜਿਤ ਨਾਨਕ ਸੰਤ ਚੜ੍ਹ ਆਵੈ। ਜੇ ਵੱਡ ਭਾਗ ਹੋਵੇ ਵੱਡ ਮੇਰੇ। ਕਹਿੰਦੇ ਜੇ ਮੇਰੇ ਬਹੁਤ ਵੱਡੇ ਭਾਗ ਹੋਣ। ਜਨ ਮਿਲਦਿਆਂ ਢਿੱਲ ਨਾ ਲਾਈਏ। ਕਹਿੰਦੇ ਜਨ ਨੂੰ ਸਾਧੂ ਨੂੰ ਮਿਲਦੇ ਨੂੰ ਢਿੱਲ ਨਾ ਲਾਈ, ਕਿਤੇ ਹਾਲੇ ਸੋਚਦੇ ਹੀ ਰਹਿ ਜਾਵਾਂ।
ਕਿ ਹਲੇ ਫੇਰ ਕਰ ਲਾਂਗੇ ਕੰਮ ਇਹ, ਫੇਰ ਤਾਂ ਕੀ ਪਤਾ ਕਿ ਸਵਾਸ ਆਇਆ ਕਿ ਨਾ ਆਇਆ, ਕਿ ਮਿੱਟੀ ਦੀ ਢੇਰੀ ਬਣ ਜਾਣੀ ਹੈ। ਜੇ ਵੱਡ ਭਾਗ ਹੋਵੇ ਵੱਡ ਮੇਰੇ ਜਨ ਮਿਲਦਿਆਂ ਢਿੱਲ ਨਾ ਲਾਈਏ। ਹਰ ਜਨ ਅੰਮ੍ਰਿਤ ਕੁੰਟ ਸਰ, ਕਹਿੰਦੇ ਜਿਹੜੇ ਹਰ ਦੇ ਜਨ ਜਿਹੜੇ ਸਾਧੂ ਹਨ, ਉਹ ਤਾਂ ਕਹਿੰਦੇ ਅੰਮ੍ਰਿਤ ਦਾ ਸਰੋਵਰ ਹੈ, ਅੰਮ੍ਰਿਤ ਦਾ ਖੂਹ ਹੈ। ਅੰਮ੍ਰਿਤ, ਹਰ ਜਨ ਅੰਮ੍ਰਿਤ ਕੁੰਟ, ਕੁੰਟ ਨਾ ਕੂਏ ਨੂੰ ਕਹਿੰਦੇ ਆ, ਖੂਹ ਨੂੰ ਕਹਿੰਦੇ ਆ, ਖੂਹ ਹੈ ਕਹਿੰਦੇ। ਸੱਸੇ ਖੂਹ ਦਾ ਪਾਣੀ ਪੀਣ ਵਾਸਤੇ ਖੂਹ ਦੇ ਕੋਲ ਜਾਣਾ ਪੈਂਦਾ। ਖੂਹ ਨਹੀਂ ਕਦੇ ਚੱਲ ਕੇ ਸਾਡੇ ਕੋਲ ਆਉਂਦਾ। ਹਰ ਜਨ ਅੰਮ੍ਰਿਤ ਕੁੰਟ ਸਰ ਨੀਕੇ ਬੜ ਭਾਗੀ ਤਿਤ ਨਵਾਈਐ। ਕਹਿੰਦੇ ਉੱਥੇ ਜਾ ਕੇ ਨਵਾ ਲਾ, ਉੱਥੇ ਜਾ ਕੇ ਇਸ਼ਨਾਨ ਕਰ ਲਾ। ਪਹਿਲਾਂ ਨਹਾਉਣ ਵਾਸਤੇ ਖੂਹਾਂ ਬਾਰੇ ਜਾਂਦੇ ਸੀ। ਗੁਰੂ ਬਚਨ ਕਰਦੇ ਕਹਿੰਦੇ ਉੱਥੇ ਜਾ ਕੇ ਇਸ਼ਨਾਨ ਕਰ ਲਾ। ਸੰਤ ਆ ਜਿਹੜੇ ਕੁੰਟ ਹੈ, ਖੂਹ ਹੈ ਅੰਮ੍ਰਿਤ ਦਾ। ਹਰ ਜਨ ਅੰਮ੍ਰਿਤ ਕੁੰਟ ਸਰ ਨੀਕੇ ਬਟ ਭਾਗੀ ਤਿਤ ਨਵਾਈਏ। ਰਾਮ ਮੌਕੋ ਹਰ ਜਨ ਕਾਰੇ ਲਾਈਏ। ਰਾਮ ਨੂੰ ਕਹਿੰਦੇ ਆ ਮੈਨੂੰ ਹਰ ਦੇ ਕਾਰੇ ਚਲਾ ਦੇ। ਰੱਬ ਦੇ ਨੂੰ ਬੇਨਤੀ ਕਰਦੇ ਕਿ ਮੈਂ ਸੰਤਾਂ ਦੇ ਕੰਮ ਵਿੱਚ ਲੱਗ ਜਾਵਾਂ, ਸੰਤਾਂ ਦੀ ਸੇਵਾ ਕਰ ਲਵਾਂ। ਹਉ ਪਾਣੀ ਪੱਖਾ ਪੀਸੂੰ ਸੰਤ ਅੱਗੇ, ਕਹਿੰਦੇ ਸੰਤਾਂ ਦੇ ਅੱਗੇ ਮੈਂ ਪਾਣੀ ਢੋਵਾਂ, ਪੱਖਾ ਝੱਲਾਂ। ਪੱਗ ਮਲ ਮਲ ਧੂੜ ਮੁਖ ਲਾਵਾਂ, ਕਹਿੰਦੇ ਉਹਨਾਂ ਦੀ ਪੈਰਾਂ ਨੂੰ ਮਲ ਮਲ ਕੇ ਮੈਂ ਧੂੜ ਆਪਣੇ ਮੁਖ ਨੂੰ ਲਾ ਲਵਾਂ। ਔਰ ਹਰ ਜਨ ਵੱਡੇ ਵੱਡੇ ਵੱਡ ਉੱਚੇ, ਕਹਿੰਦੇ ਹਰ ਦੇ ਜਨ ਬਹੁਤ ਵੱਡੇ ਬਹੁਤ ਉੱਚੇ ਆ। ਜੋ ਸਤਿਗੁਰ ਮੇਲ ਮਿਲਾਈਐ, ਕਹਿੰਦੇ ਜਿਹੜੇ ਸਤਿਗੁਰ ਨੂੰ ਨਾਲ ਮਿਲਾ ਦਿੰਦੇ ਹਨ। ਸਤਿਗੁਰ ਜੇਵੜ ਅਵਰ ਨਾ ਕੋਈ, ਕਹਿੰਦੇ ਸਤਿਗੁਰ ਵਰਗਾ ਹੋਰ ਕੋਈ ਨਹੀਂ ਹੈ। ਮਿਲ ਸਤਿਗੁਰ ਪੁਰਖ ਧਿਆਈਐ, ਕਹਿੰਦੇ ਸਤਿਗੁਰ ਨੂੰ ਮਿਲ ਕੇ ਫਿਰ ਉਸ ਪੁਰਖ ਨੂੰ ਧਿਆ। ਸਤਿਗੁਰ ਸਰਨ ਪਰੇ ਤਿਨ ਪਾਇਆ, ਮੇਰੇ ਠਾਕਰ ਲਾਜ ਰਖਾਈਏ। ਕਹਿੰਦੇ ਫਿਰ ਮੇਰਾ ਠਾਕਰ ਲਾਜ ਰੱਖਦਾ। ਇੱਕ ਆਪਣੇ ਸੁਆਏ ਆਏ ਬਹਿ ਬਹੁ, ਕਹਿੰਦੇ ਇੱਕ ਆਪਣੇ ਸਵਾਲ ਵਾਸਤੇ, ਆਪਣੇ ਕੰਮ ਵਾਸਤੇ। ਜੇ ਸਾਧੂਆਂ ਕੋਲ ਕਿਤੇ ਆਉਂਦਾ ਵੀ ਨਾ ਆਪਣਾ ਕੰਮ ਕਰਾਉਣ ਆਉਂਦਾ ਵੀ ਮੇਰਾ ਕੰਮ ਖਰਾਬ ਹੋਇਆ ਪਿਆ, ਮੇਰਾ ਕੰਮ ਕਰ ਦਿਓ। ਸਾਧੂਆਂ ਤੇ ਅੰਮ੍ਰਿਤ ਲੈਣ ਨਹੀਂ ਆਉਂਦਾ, ਕੰਮ ਕਰਾਉਣ ਆਉਂਦਾ ਸਾਧੂਆਂ ਕੋਲ। ਕੋਈ ਮਿਲ ਸਤਿਗੁਰ ਇੱਕ ਆਪਣੇ ਸਵਾਏ ਆਏ ਬਹਿ ਗੁਰ ਆਗੇ, ਗੁਰੂ ਦੇ ਅੱਗੇ ਆ ਕੇ ਬਹਿੰਦਾ। ਜਿਉ ਬੰਗਲ ਸਮਾਧ ਲਗਾਈਏ, ਕਹਿੰਦਾ ਜਿਕਣਾ ਬੰਗਲਾ ਸਮਾਧ ਲਾਉਂਦਾ ਨਾ, ਇੱਕਣਾ ਸਮਾਧੀ ਲਾਉਂਦਾ ਫਿਰ ਆ ਕੇ ਬੈਠ ਕੇ, ਵੀ ਮੈਂ ਇਹ ਹੈ ਜੀ ਦੁੱਧ ਧੋਤਾ ਹੀ ਆ। ਉਹ ਤੇਰਾ ਪਤੰਦਰ ਸਾਧੂ ਸਾਰਾ ਕੁਛ ਜਾਣਦਾ, ਤੂੰ ਕਿਆ ਕਰਦਾ ਹੈ? ਭੁਲੇਖੇ ਵਿੱਚ ਨਾ ਰੱਖ, ਗੁਰੂ ਜਾਣੀ ਜਾਣ ਹੈ। ਬੰਗਲਾ ਕਾਗ, ਕਹਿੰਦੇ ਬੰਗਲਾ ਤੇ ਕੌਂ, ਬੰਗਲਾ ਬੰਗਲਾ ਕਾਗ ਨੀਚ ਕੀ ਸੰਗਤ, ਕਹਿੰਦੇ ਨੀਚ ਹਨ। ਬੰਗਲਾ ਤੇ ਕੌਂ ਨੀਚ ਹੈ। ਬੰਗਲਾ ਡੱਡੀਆਂ ਖਾਂਦਾ, ਕੌਂ ਗੰਦਗੀ ਖਾਂਦਾ ਹੈ। ਬੰਗਲਾ ਕਾਗ ਨੀਚ ਕੀ ਸੰਗਤ, ਜਾਏ ਕਰੰਗ ਬਿੱਖੂ ਮੁਖ ਲਾਈਐ। ਕਹਿੰਦੇ ਇਹਨਾਂ ਦੀ ਸੰਗਤ ਕਰਨੀ ਜ਼ਹਿਰ ਪਾਉਣੀ ਆ ਮੂੰਹ ਦੇ ਵਿੱਚ। ਕਿਸ ਦੀ? ਜਿਹੜਾ ਆਪਣੇ ਸਵਾਏ ਵਾਸਤੇ ਆਉਂਦਾ, ਆਪਣਾ ਕੰਮ ਕਰਾਉਣ ਵਾਸਤੇ ਆਉਂਦਾ। ਬੰਗਲਾ ਕਾਗ ਨੀਚ ਕੀ ਸੰਗਤ, ਜਾਏ ਕਰੰਗ ਬਿੱਖੂ ਮੁਖ ਲਾਈਏ। ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਏ। ਇਹ ਕਹਿੰਦੇ ਭਾਈ ਸੰਗਤ ਨੂੰ ਮਿਲ ਜਾ, ਕਿਹੜੀ ਸਾਧ ਸੰਗਤ ਨੂੰ ਮਿਲ ਜਾ, ਫਿਰ ਇਹ ਬੰਗਲਾ ਹੰਸ ਹੋ ਜਾਏਗਾ। ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਐ, ਹੰਸ ਬਣ ਜਾਏਗਾ। ਸਾਧੂ ਸੰਤਾਂ ਦੀ ਸੰਗਤ ਦੇ ਨਾਲ ਇਹ ਬੰਗਲਾ ਵੀ ਹੰਸ ਬਣ ਜਾਂਦਾ ਹੈ, ਕੌਂ ਵੀ ਹੰਸ ਬਣ ਜਾਂਦਾ ਹੈ। ਇੰਨੀ ਤਾਕਤ ਆ ਬਾਬੇ ਨਾਨਕ ਦੀ ਬਾਣੀ ਦੀ ਵਿੱਚ। ਲੇਕਿਨ ਅਸੀਂ ਦੂਰ ਭੱਜਦੇ ਹਾਂ ਬਾਣੀ ਤੋਂ, ਸੰਸਾਰ ਦੀਆਂ ਗੱਲਾਂ 'ਚ ਆ ਕੇ ਆਪਣੇ ਧਰਮ ਨੂੰ ਖੋ ਲੈਂਦੇ ਹਾਂ। ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਗਾਫਲ ਹੋ ਗਿਆ, ਜ਼ਖਮੀ ਹੋ ਗਿਆ, ਇਹ ਦੁਨੀਆ ਨੂੰ ਖੁਸ਼ ਕਰਦਾ ਕਰਦਾ ਇਸ ਸੰਸਾਰ ਤੋਂ ਚਲਿਆ ਜਾਂਦਾ। ਲੇਕਿਨ ਜਦੋਂ ਇਹ ਮਿਟ ਗਈ, ਹੱਛੀ ਮਿੱਟੀ ਸੋਝੀ ਹੋਏ, ਤਾਂ ਕਾ ਕੀਆ ਮਾਨੇ ਸੋਏ। ਜ਼ਿਆਦਾ ਕਿ ਨਹੀਂ ਹਲੇ? ਹੱਛੀ ਮਿੱਟੀ ਸੋਝੀ ਹੋਏ, ਤਾਂ ਕਾ ਕੀਆ ਮਾਨੇ ਸੋਏ। ਫਿਰ ਰੱਬ ਉਹਦਾ ਕਰਿਆ ਹੋਇਆ ਮੰਨਣ ਲੱਗ ਜਾਂਦਾ, ਉਹਦੀ ਗੱਲ ਮੰਨਣ ਲੱਗ ਜਾਂਦਾ, ਜਿਹਦੀ ਹੱਛੀ ਮਿਟ ਜਾਂਦੀ ਹੈ, ਚੰਗਾਪਣ ਜਿਹਦਾ ਮਿਟ ਜਾਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ ਕਿ ਤੂੰ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।